ਗੈਰ ਵਿਦਿਅਕ ਡਿਊਟੀਆਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸ਼ੋਸ਼ੇਬਾਜ਼ੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਰਕਾਰ ਨੇ ਜੇ ਇਹੋ ਜਿਹੀਆਂ ਯੋਜਨਾਵਾਂ ਚਲਾਉਣੀਆਂ ਤਾਂ ਆਪਦੇ ਸਟਾਫ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਪਿਕਟਸ ਅਧੀਨ ਸਰਕਾਰੀ ਸਕੂਲਾਂ ਵਿੱਚ ਕੰਮ ਕਰ ਰਹੇ ਕੰਪਿਊਟਰ ਅਧਿਆਪਕਾਂ ਤੋਂ ਗੈਰ ਵਿਦਿਅਕ ਡਿਊਟੀਆਂ ਲਵਾਉਣ ਦੇ ਵਿਰੋਧ ਵਿੱਚ ਕੰਪਿਊਟਰ ਅਧਿਆਪਕ ਯੂਨੀਅਨ ਬਰਨਾਲਾ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਸੰਖੇਪ ਧਰਨਾ ਦਿੱਤਾ ਗਿਆ। ਅਧਿਆਪਕਾਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਦਿਆਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਸੌਂਪਿਆ। ਯੂਨੀਅਨ ਆਗੂਆਂ ਨੇ ਕਿਹਾ ਕਿ ਸਾਡੀ ਭਰਤੀ ਪੜ੍ਹਾਉਣ ਲਈ ਹੋਈ ਹੈ, ਫਿਰ ਵੀ ਡਾਟਾ ਐਂਟਰੀ ਵਰਗੇ ਗੈਰ ਵਿਦਿਅਕ ਕੰਮ ਲਏ ਜਾ ਰਹੇ ਹਨ, ਜੋ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਹੈ। ਬੋਰਡ ਪ੍ਰੀਖਿਆਵਾਂ ਦੌਰਾਨ ਅਧਿਆਪਕਾਂ ਨੂੰ ਹੋਰ ਡਿਊਟੀਆਂ ਵਿੱਚ ਲਗਾਉਣਾ ਸਿੱਖਿਆ ਪ੍ਰਣਾਲੀ ਨਾਲ ਨਾਇਨਸਾਫੀ ਹੈ। ਯੂਨੀਅਨ ਨੇ ਚੇਤਾਵਨੀ ਦਿੱਤੀ ਕਿ ਜੇ ਗੈਰ ਵਿਦਿਅਕ ਡਿਊਟੀਆਂ ਤੁਰੰਤ ਨਾ ਕੱਟੀਆਂ ਗਈਆਂ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ KAIRE LIVE STAR। Barnala ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ।
ਗੈਰ ਵਿਦਿਅਕ ਡਿਊਟੀਆਂ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸ਼ੋਸ਼ੇਬਾਜ਼ੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਰਕਾਰ ਨੇ ਜੇ ਇਹੋ ਜਿਹੀਆਂ ਯੋਜਨਾਵਾਂ ਚਲਾਉਣੀਆਂ ਤਾਂ ਆਪਦੇ ਸਟਾਫ ਦਾ ਪ੍ਰਬੰਧ ਕਰੋ।
ਪ੍ਰਬੰਧ ਕਰੋ, ਪ੍ਰਬੰਧ ਕਰੋ।
ਸਰ, ਅਸੀਂ ਕੰਪਿਊਟਰ ਅਧਿਆਪਕ ਹਾਂ ਪੰਜਾਬ ਭਰ 'ਚ, ਸਾਡੀ ਜਥੇਬੰਦੀ ਕੰਪਿਊਟਰ ਅਧਿਆਪਕ ਯੂਨੀਅਨ ਬਰਨਾਲਾ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਪ੍ਰਦੀਪ ਕੁਮਾਰ। ਸਰ, ਕੰਪਿਊਟਰ ਅਧਿਆਪਕਾਂ ਦੀਆਂ ਇਸ ਵੇਲੇ ਡੀਸੀ ਦਫ਼ਤਰ ਵੱਲੋਂ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਆ, ਉਹਦੇ 'ਚ ਪਿੰਡਾਂ ਪਿੰਡਾਂ 'ਚ ਜਾ ਕੇ ਡਿਊਟੀਆਂ ਲਾਈ ਜਾ ਰਹੀਆਂ, ਰਜਿਸਟ੍ਰੇਸ਼ਨ ਕਰੋ ਉਹਨਾਂ ਦੀ। ਦੇਖੋ, ਆਹ ਟਾਈਮ ਕੀ ਹੈ, ਪਹਿਲੀ ਗੱਲ ਤਾਂ ਪਿਛਲਾ ਸਾਰਾ ਸਾਲ ਇਹਨਾਂ ਦਾ ਵੋਟਾਂ 'ਚ ਲੰਘ ਗਿਆ, ਤਕਰੀਬਨ ਸਾਰੇ ਅਧਿਆਪਕ ਵੋਟਾਂ 'ਚ ਬਿਜ਼ੀ ਰਹੇ। ਆਹ ਇੱਕ ਮਹੀਨਾ ਅਸੀਂ ਪੜ੍ਹਾਉਣ ਲੱਗੇ ਸੀ ਤਾਂ ਉਹੀ ਮਹੀਨੇ ਚੱਕ ਕੇ ਇਹਨਾਂ ਨੇ ਸਾਡੀਆਂ ਡਿਊਟੀਆਂ ਸਿਹਤ ਯੋਜਨਾ ਚਲਾਤੀਆਂ। ਦੱਸੋ, ਅਧਿਆਪਕ ਪੜ੍ਹਾਊਗਾ ਬੱਚਿਆਂ ਨੂੰ, ਇਸ ਵੇਲੇ ਪ੍ਰੀਖਿਆ ਦੀ ਤਿਆਰੀ ਕਰਵਾਊਗਾ ਕਿ ਉਧਰ ਡਿਊਟੀਆਂ ਦੇਊਗਾ? ਦੋ ਦੋ ਤਿੰਨ ਤਿੰਨ ਡਿਊਟੀਆਂ ਦੇ ਰਹੇ ਆ। ਇਹ ਮੁੱਖ ਮੰਤਰੀ ਜਾਂ ਇਹ ਸਰਕਾਰ ਕਹਿ ਕੇ ਬਦਲਾਵ ਦਾ ਨਾਂ ਹੀ ਆਈ ਸੀ ਵੀ ਅਸੀਂ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾਉਣਾ ਹੈ। ਪੜ੍ਹਾਉਣਾ ਅਸੀਂ ਕਿਵੇਂ ਆ? ਅਸੀਂ ਇਸ ਤਰ੍ਹਾਂ ਪੜ੍ਹਾਉਣਾ ਹੈ ਕਿ ਜਿਹੜਾ ਅਧਿਆਪਕ ਆ ਉਹ ਕਲਾਸ 'ਚ ਹੋਊਗਾ, ਗੈਰ ਵਿਦਿਅਕ ਡਿਊਟੀ ਨਹੀਂ ਕਰੂਗਾ। ਪਰ ਤੁਸੀਂ ਦੇਖੋ, ਬਦਲਾਵ ਜਿਹੜਾ ਆਇਆ ਉਦੋਂ ਵਧੀਆ ਬਦਲਾਵ, ਜ਼ਿਆਦਾ ਮਾੜਾ ਬਦਲਾਵ ਆ ਗਿਆ ਵੀ ਉਦੋਂ ਜ਼ਿਆਦਾ ਡਿਊਟੀਆਂ ਮਾੜਾ ਖਾਣਾ ਪੈ ਰਿਹਾ ਇਹਨਾਂ ਦਾ ਵਰ ਰਿਹਾ ਕਿ ਉਦੋਂ ਜ਼ਿਆਦਾ ਡਿਊਟੀਆਂ ਸਾਡੀਆਂ ਲੱਗ ਰਹੀਆਂ ਆ। ਦੇਖੋ, ਹੁਣ ਅਧਿਆਪਕ ਇਸ ਵੇਲੇ ਸਾਡੀਆਂ ਸਾਰੇ ਸਾਥੀਆਂ ਦੀਆਂ ਸਾਡੀਆਂ ਕੰਪਿਊਟਰ ਦੇ ਬੋਰਡ ਦੇ ਪ੍ਰੈਕਟੀਕਲ ਚੱਲ ਰਹੇ ਕੰਪਿਊਟਰ ਸਾਇੰਸ ਦੇ, ਉਹ 'ਚ ਡਿਊਟੀਆਂ ਲੱਗੀਆਂ ਸੀ। ਉਹ ਡਿਊਟੀਆਂ ਦੇਵਾਂਗੇ ਕਿ ਇਹਨਾਂ ਦੀਆਂ ਡਿਊਟੀਆਂ ਕਰਾਂਗੇ? ਇਹਦਾ ਅਸੀਂ ਵਿਰੋਧ ਕੀਤਾ ਹੈ, ਅਸੀਂ ਇਹਦਾ ਬਾਈਕਾਟ ਕੀਤਾ ਹੈ। ਇਹਦੇ ਵਿਰੋਧ 'ਚ ਅਸੀਂ ਡੀਸੀ ਦਫ਼ਤਰ ਧਰਨਾ ਦੇਣਾ ਹੈ। ਜੇ ਸਾਡੀਆਂ ਡਿਊਟੀਆਂ ਨਹੀਂ ਕੱਟੀਆਂ ਗਈਆਂ, ਇਹਦੀ ਥਾਂ ਤੇ ਗੈਰ ਵਿਦਿਅਕ ਜਾਂ ਨਾਨ ਟੀਚਿੰਗ ਹੋਰ ਸਟਾਫ ਨਹੀਂ ਲਾਇਆ ਜਾਂਦਾ, ਤਾਂ ਅਸੀਂ ਪੱਕਾ ਧਰਨਾ ਦੇਵਾਂਗੇ ਸਰਕਾਰ ਦੀ ਹਰ ਥਾਂ ਤੇ ਜਿੱਥੇ ਵੀ ਅਸੀਂ ਵਿਰੋਧਤਾ ਕਰਾਂਗੇ। ਅੱਜ ਸਾਡੀਆਂ ਲੇਡੀਜ਼ ਅਧਿਆਪਕਾਂ ਨੂੰ ਵੀ ਫੋਨ ਆਏ ਆ ਵੀ ਤੁਸੀਂ ਹੁਣੇ ਜਾ ਕੇ ਸਰਪੰਚ ਕੋਲੇ ਪਿੰਡ ਜਾਓ ਤੇ ਘਰ ਘਰ ਜਾ ਕੇ ਰਜਿਸਟ੍ਰੇਸ਼ਨ ਕਰੋ। ਉਹ ਉਸ ਵੇਲੇ ਪ੍ਰੈਕਟੀਕਲ ਦਾ ਪੇਪਰ ਲੈ ਰਹੇ ਆ ਤੇ ਉਧਰ ਕਿੱਧਰ ਜਾਣ? ਸਾਡੇ ਮੈਨੂੰ ਮਹਿਕਮੇ ਦੀ ਸਮਝ ਨਹੀਂ ਲੱਗਦੀ, ਉਹ ਡਿਊਟੀਆਂ ਦੀ ਹਾਂ ਕਿਉਂ ਕਰਦਾ, ਉਹਦੀ ਨਾ ਕਿਉਂ ਨਹੀਂ ਕਰ ਰਹੇ?
ਮੈਂ ਕੰਪਿਊਟਰ ਅਧਿਆਪਕ ਬੋਲ ਰਹੀ ਹਾਂ। ਮੇਰਾ ਨਾਮ ਮੋਨੂ ਗੁਪਤਾ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੰਡਿਆਏ ਵਿਖੇ ਪੜ੍ਹਾਉਂਦੀ ਹਾਂ। ਮੇਰਾ ਨਾਮ ਮੋਨੂ ਗੁਪਤਾ ਹੋਣ ਕਰਕੇ ਮੇਰਾ ਹਰ ਡਿਊਟੀ ਵਿੱਚ ਨਾਮ ਚੱਕਿਆ ਜਾਂਦਾ ਹੈ। ਮੈਨੂੰ ਆਈ ਨਹੀਂ ਸਮਝ ਆਉਂਦੀ ਕਿ ਅਨਇੰਪਲੋਇਮੈਂਟ ਇੰਨੀ ਜ਼ਿਆਦਾ ਹੈ, ਸਰਕਾਰ ਅਨਇੰਪਲੋਇਡ ਬੰਦਿਆਂ ਨੂੰ ਚੱਕ ਕੇ ਕਿਉਂ ਨਹੀਂ ਹਾਇਰ ਕਰਦੀ ਆਪਦੀ ਸਕੀਮਾਂ ਨੂੰ ਅੱਗੇ ਵਧਾਉਣ ਲਈ? ਸਿਰਫ ਕੰਪਿਊਟਰ ਅਧਿਆਪਕ, ਸਿਰਫ ਟੀਚਰ, ਸਿਰਫ ਐਜੂਕੇਸ਼ਨ ਡਿਪਾਰਟਮੈਂਟ ਉਹਨਾਂ ਨੂੰ ਕਿਉਂ ਦਿਖਦਾ ਹੈ? ਉਹਨਾਂ ਨੂੰ ਆਏਂ ਨਹੀਂ ਦਿਖਦਾ ਵੀ ਜਿਹੜਾ ਅੱਜ ਦਾ ਫਿਊਚਰ ਆਉਣ ਵਾਲਾ ਹੈ, ਉਹ ਅਧਿਆਪਕ ਉਹਨਾਂ ਨੂੰ ਪੜ੍ਹਾ ਰਹੇ ਹੈ। ਕਿਰਪਾ ਕਰਕੇ ਸਾਨੂੰ ਸਿਰਫ ਪੜ੍ਹਾਉਣ ਦਿੱਤਾ ਜਾਵੇ। ਧੰਨਵਾਦ।